ਵੀਰਵਾਰ ਦੇ ਦਿਨ ਇਹ ਇੱਥੇ ਬੱਸ ਸਟੈਂਡ ਦੇ ਕੋਲ ਇੱਕ ਜਗ੍ਹਾ ਹੈਗੀ ਆ, ਉੱਥੇ ਜਿਹੜੇ ਕੋਈ ਬੰਦੇ ਮੱਥਾ ਟੇਕਣ ਆਉਂਦੇ ਇਸ ਤਰ੍ਹਾਂ ਦੇ, ਉਹਨਾਂ ਨੂੰ ਸਪਲਾਈ ਦਿੰਦਾ, ਤੇ ਜਿਸ ਦੇ ਲਈ ਵਿਸ਼ੇਸ਼ ਇਹਦਾ ਇਹਦੇ ਤੇ ਨਿਗਰਾਨੀ ਰੱਖੀ ਗਈ ਸੀ। ਇਸ ਦੇ ਨਾਲ ਇਹਦੀ ਸਾਡੀ ਪੁਲਿਸ ਪਾਰਟੀ ਦੀ ਬਾਈ ਟੱਕਰ ਹੋਈ, ਜਿੱਥੇ ਇਹਨੂੰ ਕਾਬੂ ਕੀਤਾ। ਕਾਬੂ ਕਰਨ ਤੋਂ ਬਾਅਦ ਪੁਲਿਸ ਪਾਰਟੀ ਨੇ ਇਹਦੀ ਜੋ ਵੀ ਸਰਚ ਸੀ, ਸਰਚ ਦੇ ਦੌਰਾਨ ਇਸ ਕੋਲੋਂ ਛੇ ਗ੍ਰਾਮ ਜਿਹੜੀ ਉਹ ਹੈਰੋਇਨ ਬਰਾਮਦ ਹੋਈ ਸੀ। ਸਲਾਮ ਨੇੜੇ ਨੂੰ ਹੋ ਜਾ।
ਹਾਂਜੀ ਸਰ ਜੀ, ਅੱਜ ਜਿਹੜਾ ਮੁਲਜ਼ਮ ਫੜਿਆ ਆ, ਉਸ ਦੇ ਕੋਲੋਂ ਪਤਾ ਲੱਗਿਆ ਕਿ ਛੇ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਮਾਮਲੇ ਦੀ ਜਾਂਚ ਵੀ ਤੁਸੀਂ ਕੀਤੀ ਹੈ, ਕੀ ਜਾਣਕਾਰੀ ਹੈ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਡੀਐਸਪੀ ਸਬ ਡਿਵੀਜ਼ਨ balachaur ਜੀ ਯੋਗ ਅਗਵਾਈ ਹੇਠ ਅ, ਪੰਜਾਬ ਸਰਕਾਰ ਵੱਲੋਂ ਅ, ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਦੇ ਤਹਿਤ ਹਰ ਰੋਜ਼ ਅਸੀਂ ਆਪਣੇ ਥਾਣਾ ਸਿਟੀ ਏਰੀਏ ਦੇ ਅ, ਵਿੱਚ ਗਸ਼ਤ ਪੈਟਰੋਲਿੰਗ ਕਰ ਰਹੇ ਹਾਂ ਤੇ ਜਿਹੜੇ ਐਡਿਕਟਡ ਆ ਜਾਂ ਇਹ ਨਸ਼ਾ ਵੇਚਣ ਵਾਲੇ ਅ, ਲੜਕੇ ਆ ਜੋ ਸਾਨੂੰ ਸਾਡੇ ਆਮ ਹੋਰ ਬੱਚਿਆਂ ਨੂੰ ਡਿਸਟਰਬ ਕਰ ਰਹੇ ਆ, ਤੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਆ ਉਹ ਇਹ ਮੁਹਿੰਮ ਅ, ਅ, ਆਰੰਭ ਕੀਤੀ ਗਈ ਹੈ, ਤੇ ਜਿਸ ਦੇ ਤਹਿਤ ਕੱਲ੍ਹ ਸਾਡੇ ਥਾਣਾ ਤੋਂ ਐਸਆਈ ਭੂਸ਼ਣ ਲਾਲ ਜੀ ਸਮੇਤ ਪੁਲਿਸ ਪਾਰਟੀ ਆਪਣੇ ਗਸ਼ਤ ਦੇ ਦੌਰਾਨ ਅ, ਅ, ਸ਼ਹਿਰ ਦੇ ਏਰੀਏ ਵਿੱਚ ਹਾਜ਼ਰ ਸੀਗੇ, ਜਿੱਥੇ ਇਹਨਾਂ ਦੀ ਬਾਈ ਟੱਕਰ ਜਿਹੜੀ ਆ ਉਹ ਇੱਕ ਵਿਸ਼ਾਲ ਕੌਸ਼ਲ ਉਰਫ ਮਨੀਸ਼ ਪੁੱਤਰ ਅਸ਼ੋਕ ਕੁਮਾਰ, ਵਾਸੀ ਵਾਰਡ ਨੰਬਰ ਬਾਰਾਂ balachaur ਦੇ ਨਾਲ ਹੋਈ, ਜੋ ਕਿ ਅ, ਨਸ਼ੇ ਦੇ ਬਾਰੇ ਉਹਦੀ ਸ਼ਿਕਾਇਤ ਸੀ ਪਹਿਲਾਂ ਹੀ ਕਿ ਨਸ਼ੇ ਨੁਸ਼ੇ ਇਹ ਆਪਣੇ ਵੀਰਵਾਰ ਦੇ ਦਿਨ ਇਹ ਇੱਥੇ ਬੱਸ ਸਟੈਂਡ ਦੇ ਕੋਲ ਇੱਕ ਜਗ੍ਹਾ ਹੈਗੀ ਆ, ਉੱਥੇ ਜਿਹੜੇ ਕੋਈ ਬੰਦੇ ਮੱਥਾ ਟੇਕਣ ਆਉਂਦੇ ਇਸ ਤਰ੍ਹਾਂ ਦੇ, ਉਹਨਾਂ ਨੂੰ ਸਪਲਾਈ ਦਿੰਦਾ, ਤੇ ਜਿਸ ਦੇ ਲਈ ਵਿਸ਼ੇਸ਼ ਇਹਦਾ ਇਹਦੇ ਤੇ ਨਿਗਰਾਨੀ ਰੱਖੀ ਗਈ ਸੀ। ਇਸ ਦੇ ਨਾਲ ਇਹਦੀ ਸਾਡੀ ਪੁਲਿਸ ਪਾਰਟੀ ਦੀ ਬਾਈ ਟੱਕਰ ਹੋਈ, ਜਿੱਥੇ ਇਹਨੂੰ ਕਾਬੂ ਕੀਤਾ। ਕਾਬੂ ਕਰਨ ਤੋਂ ਬਾਅਦ ਪੁਲਿਸ ਪਾਰਟੀ ਨੇ ਇਹਦੀ ਜੋ ਵੀ ਸਰਚ ਸੀ, ਸਰਚ ਦੇ ਦੌਰਾਨ ਇਸ ਕੋਲੋਂ ਛੇ ਗ੍ਰਾਮ ਜਿਹੜੀ ਉਹ ਹੈਰੋਇਨ ਬਰਾਮਦ ਹੋਈ ਸੀ।
ਕੀ ਇਸ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਹੈਗਾ?
ਨਹੀਂ, ਇਹਦੇ ਖਿਲਾਫ ਸ਼ਿਕਾਇਤ ਜ਼ਰੂਰ ਹੈਗੀ ਆ ਵੀ ਇਹ ਇਸ ਤਰ੍ਹਾਂ ਦੇ ਐਡਿਕਟਡ ਬੱਚਿਆਂ ਨੂੰ ਬਾਹਰੋਂ ਲਿਆ ਕੇ ਇਹ ਸਪਲਾਈ ਜਿਹੜੀ ਹੈਰੋਇਨ ਦੀ ਬਿੱਟਾਂ ਬੁੱਟਾਂ ਤਿਆਰ ਕਰਕੇ ਵੇਚਦਾ ਸੀਗਾ, ਪਰ ਇਹ ਹਾਲੇ ਤੱਕ ਫੜਿਆ ਨਹੀਂ ਗਿਆ। ਬੜਾ ਸ਼ਾਤਰ ਮਾਈਂਡਡ ਬੰਦਾ ਸੀ ਤੇ ਕੱਲ੍ਹ ਇਹਨੂੰ ਅਸੀਂ ਬੜੇ ਤਰੀਕੇ ਦੇ ਨਾਲ ਇਹਨੂੰ ਕਾਬੂ ਕੀਤਾ ਤੇ ਆਪਣੀ ਪੁਲਿਸ ਪਾਰਟੀ ਦੇ ਪੂਰੀ ਪਲੈਨਿੰਗ ਦੇ ਨਾਲ ਇਹ ਇਹਦੇ ਨਾਲ ਅਸੀਂ ਜਿਹੜਾ ਉਹ ਇਹ ਤੋਂ ਬਰਾਮਦੀ ਕਰਵਾਈ।